ਇੱਥੇ ਰਾਜਸਥਾਨ ਦਾ ਕੋਈ ਪੈਂਤੀ ਚਾਲੀ ਕਿੱਲਿਆਂ ਦਾ ਝੋਨਾ ਜਿਹੜਾ ਉਹ ਦੋ ਨੰਬਰ 'ਚ ਸਟਾਇਆ ਸੀ।
ਉਹ ਰਾਜਸਥਾਨ ਚ ਕਿੱਥੋਂ ਆਏ ਸੀਗੇ, ਕਿਵੇਂ ਆਏ?
ਹਨੂਮਾਨਗੜ੍ਹ ਤੋਂ ਜੀ।
ਹਨੂਮਾਨ।
ਉਹ ਤਕਰੀਬਨ ਸੀਗਾ ਜੀ ਅਠਾਰਾਂ ਉੱਨੀ ਸੌ ਬੋਰੀ ਦੇ ਏੜ ਗੇੜ 'ਚ ਹੋਊ। ਹੁਣ ਜੇ ਤੁਸੀਂ ਦੇਖੋ ਵੀ ਬਾਹਰਲਾ ਝੋਨਾ ਇੱਥੇ ਆ ਕੇ ਵਿਕਦਾ ਜਾਂ ਰਾਜਸਥਾਨ ਦਾ ਜਾਂ ਕੋਈ ਕਿਸੇ ਵੀ ਕਿਸਮ ਦਾ ਬਾਹਰਲਾ ਝੋਨਾ, ਤਾਂ ਸਾਡੇ ਪਿੰਡ ਦਾ ਜਿਹੜਾ ਝੋਨਾ ਉਹ ਕਿੱਥੇ ਤਾਂ ਲਹੂਗਾ, ਅਸੀਂ ਕੱਚੇ ਚ ਲਾਹੀ ਬੈਠੇ ਹਾਂ ਤੁਸੀਂ। ਤੇ ਦੂਜਾ ਤਾਂ ਇਹਨਾਂ ਨੂੰ ਹਜ਼ਾਰ, ਬਾਰਾਂ ਸੌ, ਤੇਰਾਂ ਸੌ ਰੁਪਈਆ ਕੁਆਂਟਲ ਦੇ ਹਿਸਾਬ ਨਾਲ ਬਚਦਾ ਜਦੋਂ ਇਹ ਦੋ ਨੰਬਰ 'ਚ ਇਸ ਤਰ੍ਹਾਂ ਦਾ ਝੋਨਾ ਲਿਆਉਂਦੇ ਆ। ਨੇ ਰਾਤ ਦਾ ਜਿਹੜਾ ਇਹ ਫਾਇਦਾ ਚੱਕਦੇ ਆ ਇਹ ਲੋਕ ਆ ਜਿਹੜੇ ਮੁਨਾਫਾਖੋਰ, ਤੇ ਇਸ ਚੀਜ਼ ਨੂੰ ਜਾਰੀ ਰੱਖਦੇ। ਵੱਡੇ ਬੰਦੇ ਹੁੰਦੇ ਆ ਮੁਨਾਫਾਖੋਰ, ਇਹ ਤਾਂ ਆਪਾਂ ਨੂੰ ਲੱਗਦਾ ਆਪਾਂ ਨੂੰ ਪੁਲਿਸ ਫੜਦੀ ਆ, ਇਹਨਾਂ ਨਾਲ ਸਾਰਾ ਜਿਹੜਾ ਪ੍ਰਸ਼ਾਸਨ ਹੈ ਉਹ ਘਿਓ ਖਿਚੜੀ ਹੋਇਆ ਵਾ ਹੁੰਦਾ।
ਜਿਹੜੀ ਤੁਹਾਡੀ ਵੀਡੀਓ ਆ ਜਿਸ ਵਿੱਚ ਤੁਸੀਂ ਗੱਟੇ ਭਰੇ ਹੋਏ ਆ ਉਸ ਨੂੰ ਖਾਲੀ ਕਰਵਾ ਰਹੇ ਹੋ, ਝੋਨੇ ਦੇ ਉਹ ਗੱਟੇ ਨੇ, ਕਿਉਂ ਖਾਲੀ ਕਰਵਾ ਰਹੇ ਸੀ ਉਹਨਾਂ ਨੂੰ?
ਵੀ ਜਿਹੜਾ ਇਹ ਝੋਨਾ ਕੋਈ ਇਹਨੂੰ ਕਿਸੇ ਕਿਸਮ ਦਾ ਝਾਰ ਨਹੀਂ, ਕੋਈ ਬੋਲੀ ਨਹੀਂ, ਕੋਈ ਮੋਇਸਚਰ ਨਹੀਂ, ਉਵੇਂ ਜਿਵੇਂ ਸਿੱਧਾ ਭਰ ਰਹੇ ਸੀ। ਤੇ ਸਾਡੇ ਪਿੰਡੋਂ ਜਿਹੜੇ ਕਿਸਾਨ ਆ ਉਹ ਦਸ ਦਸ ਦਿਨ ਦੇ ਵਿੱਚ ਬੈਠੇ ਹੈਗੇ। ਜਿਹੜਾ ਉਹਨਾਂ ਦੇ ਸ਼ੈਲਰ ਤੇ ਮੁਨੀਮ ਸੀਗਾ ਵੀ ਉਹਦਾ ਝੋਨਾ ਇਹ ਵੀ ਉਹਨੇ ਝੋਨਾ ਬੀਜਿਆ ਹੋਇਆ ਸੀ, ਸਿੱਧਾ ਝੋਨਾ ਹੀ ਕਿਉਂ ਨਹੀਂ ਸ਼ੈਲਰ 'ਚ ਲਾਤਾ? ਫਿਰ ਇਹ ਦੋ ਨੰਬਰ ਦਾ ਕੰਮ ਹੀ ਹੋ ਗਿਆ ਜੀ।
ਕਿਸਾਨਾਂ ਦੀ ਜਿਹੜੀ ਕਾਟ ਵਗੈਰਾ ਲੱਗਦੀ ਹੋਊਗੀ ਜੇਕਰ ਮੋਚਰ ਵੱਧ।
ਅੱਗੇ ਉੱਤੇ ਲੱਗਿਆ ਭਾਅ ਦੇਖਦੇ ਆ ਇਹ ਵੀ ਆਪਾਂ ਨੂੰ ਕਿੰਨੀ ਚ ਫਾਇਦਾ ਹੈ, ਮਜਬੂਰੀ ਦੇਖਦੇ ਆ ਕਿਸਾਨ ਦੀ। ਉਹਨੂੰ ਉਹ ਉਹਨੂੰ ਅਸੀਂ ਇਹ ਵੀ ਮਨਾਇਆ ਵੀ ਤੂੰ ਦੱਸ ਦੇ ਵੀ ਭਾਈ ਚੋਰ ਆ, ਕਹਿੰਦਾ ਹਾਂ ਵੀ ਮੈਂ ਚੋਰ ਆ, ਇੰਨੇ ਬੰਦੇ ਖੜੇ ਸੀ। ਪਰ ਇੱਕ ਪਾਸੇ ਲੋਕ ਪੰਦਰਾਂ ਦਸਾਂ ਦਸਾਂ ਦਿਨਾਂ ਤੋਂ ਬੈਠੇ ਆ, ਇੱਕ ਪਾਸੇ ਤੂੰ ਘੰਟੇ ਚ ਆ ਕੇ ਉਹ ਵੀ ਦੋ ਨੰਬਰ ਦੇ ਵਿੱਚ, ਕੋਈ ਝਾਰ ਨਹੀਂ, ਕੋਈ ਬੋਲੀ ਨਹੀਂ, ਵੀ ਇਸ ਤਰ੍ਹਾਂ ਭਰ ਰਿਹਾ।
ਕਿੰਨੇ ਆ ਜਿਹੜੇ ਝੋਨੇ ਦੇ ਕਿੰਨੇ ਗੱਟੇ ਭਰ ਲਏ ਸੀ ਉਹਨਾਂ ਨੇ?
ਇਹਦੇ ਤਕਰੀਬਨ ਅੱਸੀ ਪਚਾਸੀ ਗੱਟੇ ਭਰ ਲਏ ਸੀਗੇ ਜੀ।
ਠੀਕ ਹੈ।
ਮੈਂ ਕਿਹਾ ਵੀ ਮੋਇਸਚਰ ਇਹਦਾ ਕਿਹਨੇ ਕੱਢਿਆ? ਕਹਿੰਦਾ ਮੈਂ ਹੀ ਕੱਢਿਆ। ਮੈਂ ਕਿਹਾ ਵੀ ਤੁਸੀਂ ਤਾਂ ਤੁਹਾਡਾ ਤਾਂ ਸੈਲਰ ਆ, ਤੁਸੀਂ ਤਾਂ ਆਪ ਮੋਇਸਚਰ ਹੱਥ ਨਹੀਂ ਕਾਹਦਾ ਕੱਢ ਲਿਆ ਇਹਦੇ ਨਾਲ?
ਅੱਛਾ, ਇਸ ਬਾਬਤ ਕੋਈ ਮੰਡੀ ਦੇ ਵਿੱਚ ਵੈਸੇ ਕੋਈ ਚੈਕਿੰਗ ਵਗੈਰਾ ਚੱਲਦੀ ਹੈ ਆਮ ਨੇ? ਕਿਉਂਕਿ ਤੁਸੀਂ ਤਾਂ ਛਾਪੇ ਮਾਰ ਰਹੇ ਹੋ, ਪਰ ਸਰਕਾਰ ਵੱਲੋਂ ਕੋਈ ਹੁੰਦੀ ਹੈ ਚੈਕਿੰਗ ਇੱਥੇ ਕੋਈ?
ਨਹੀਂ, ਮੇਰੇ ਖਿਆਲ 'ਚ ਚੈਕਿੰਗ ਵਗੈਰਾ ਦੀ ਤਾਂ ਕੋਈ ਹੈ ਨਹੀਂ ਇੱਥੇ, ਕਿਤੇ ਨਹੀਂ ਕੋਈ ਵੀ ਆਇਆ ਅਸੀਂ ਦੇਖਿਆ ਹੋਵੇ। ਕਿਉਂਕਿ ਜਿਹੜਾ ਇਹ ਘਪਲਾ ਇਹ ਵੱਡੇ ਪੱਧਰ ਤੇ ਆ, ਇਹ ਕੋਈ ਛੋਟਾ ਨਹੀਂ ਹੈਗਾ, ਵੱਡੇ ਪੱਧਰ ਤੇ ਆ। ਹੁਣ ਵੀ ਸਾਨੂੰ ਅੱਜ ਵੀ ਕਿਸੇ ਨੇ ਦੱਸਿਆ ਵੀ ਝੋਨਾ ਰਾਤ ਦੱਸਿਆ ਵੀ ਆਪਣੀ ਮੰਡੀ 'ਚ ਹੋਰ ਵੀ ਪਿਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪਿੰਡ ਜੰਡਾਂ ਵਾਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਦਾਣਾ ਮੰਡੀ ਦੇ ਵਿੱਚ ਕਿਸਾਨ ਨੇ ਜਿਹੜੇ ਬੜੇ ਕਿਸਾਨ ਤਾਂ ਅਜਿਹੇ ਆ ਜਿਹੜੇ ਕਿ ਹਫ਼ਤੇ ਦਸ ਦਿਨ ਤੋਂ ਮੰਡੀ ਵਿੱਚ ਰੁਲ ਰਹੇ ਆ, ਪਰ ਕੁਝ ਅਜਿਹੇ ਵੀ ਸਾਹਮਣੇ ਆ ਜਿਹੜੇ ਦਸਾਂ ਮਿੰਟਾਂ ਵਿੱਚ ਆਪਣਾ ਝੋਨਾ ਤਲਵਾ ਰਹੇ ਆ। ਉਹਦਾ ਕਾਰਨ ਕੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਤੇ ਰਾਤ ਇੱਕ ਵੀਡੀਓ ਵਾਇਰਲ ਹੁੰਦੀ ਹੈ, ਪਰਸੋਂ ਰਾਤ ਦੀ ਵੀਡੀਓ, ਜਿਸ ਦੇ ਵਿੱਚ ਕਿ ਕਿਸਾਨ ਨੇ ਜਿਹੜੇ ਉਹ ਭਰੇ ਜਾ ਰਹੇ ਗੱਟਿਆਂ ਨੂੰ ਖਾਲੀ ਕਰਵਾਉਂਦੇ ਨੇ। ਖਾਲੀ ਕਿਉਂ ਕਰਵਾਇਆ ਜਾਂਦਾ, ਝੋਨੇ ਦੀ ਫਸਲ ਹੈ, ਕੀ ਪੂਰਾ ਮਾਮਲਾ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਵੀਡੀਓ ਆ ਜਿਸ ਵਿੱਚ ਤੁਸੀਂ ਗੱਟੇ ਭਰੇ ਹੋਏ ਆ ਉਸ ਨੂੰ ਖਾਲੀ ਕਰਵਾ ਰਹੇ ਹੋ, ਝੋਨੇ ਦੇ ਉਹ ਗੱਟੇ ਨੇ, ਕਿਉਂ ਖਾਲੀ ਕਰਵਾ ਰਹੇ ਸੀ ਉਹਨਾਂ ਨੂੰ ਤੁਸੀਂ?
ਹਾਂਜੀ, ਉਹ ਇਸ ਤਰ੍ਹਾਂ ਸੀਗਾ ਵੀਰ ਜੀ, ਮੰਨ ਲਓ ਮੈਂ ਕੁਲਜਿੰਦਰ ਸਿੰਘ ਜੰਡਾਂ ਵਾਲਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹੇ ਦਾ ਜਨਰਲ ਸਕੱਤਰ।
ਜੀ।
ਮੈਨੂੰ ਇੱਥੋਂ ਜਦੋਂ ਕਿਸਾਨ ਵੀਰਾਂ ਨੇ ਕਿਹਾ ਵੀ ਆਪਣੇ ਇੱਥੇ ਇਸ ਤਰ੍ਹਾਂ ਜਿਹੜਾ ਝੋਨਾ ਉਹ ਭਰ ਰਹੇ ਆ, ਤਾਂ ਅਸੀਂ ਤੁਰੰਤ ਪੈਰ ਅਸੀਂ ਜਥੇਬੰਦੀ ਵੱਲੋਂ ਇੱਥੇ ਪਹੁੰਚੇ ਤੇ ਜਦੋਂ ਇੱਥੇ ਆ ਕੇ ਦੇਖਿਆ ਵੀ ਜਿਹੜਾ ਇਹ ਝੋਨਾ, ਇਹ ਨਾ ਤਾਂ ਇਹਨੂੰ ਮੋਇਸਚਰ ਕੱਢਿਆ, ਨਾ ਇਹਦੀ ਕੋਈ ਝਾਰ ਲਾਇਆ, ਮੰਨ ਲਓ ਕੋਈ ਵੀ ਜਿਹੜੀ ਕੰਡੀਸ਼ਨ ਆ ਉਹ ਪੂਰੀ ਨਹੀਂ ਸੀ, ਤੇ ਉਹ ਚੀਜ਼ ਅਸੀਂ ਦੇਖ ਕੇ ਫਿਰ ਤੇ ਵੀ ਉਹਨਾਂ ਨੂੰ ਬੰਦ ਕਰਵਾਇਆ ਇੱਥੇ ਆ।
ਹੂੰ ਠੀਕ ਹੈ, ਮਤਲਬ ਉਹਨਾਂ ਦੇ ਗੱਟੇ ਬਿਨਾਂ ਝਾਰ ਲਾਏ, ਬਿਨਾਂ ਮੁੱਚ ਚੈੱਕ ਕੀਤੇ ਭਰੇ ਜਾ ਰਹੇ ਸੀ।
ਹਾਂ, ਭਰੇ ਜਾ ਰਹੇ ਸੀਗੇ, ਜਿਹੜੇ ਕਿ ਅਸੀਂ ਆਹ ਤੁਸੀਂ ਦੇਖ ਲਓ ਵੀ ਖਾਲੀ ਕਰਵਾਤੇ ਆ ਸਾਰੇ, ਤੇ ਕੋਈ ਇਹਨੂੰ ਕਿਸੇ ਕਿਸਮ ਦਾ ਝਾਰ ਨਹੀਂ, ਕੋਈ ਬੋਲੀ ਨਹੀਂ, ਕੋਈ ਮੋਇਸਚਰ ਨਹੀਂ, ਉਵੇਂ ਜਿਵੇਂ ਸਿੱਧਾ ਭਰ ਰਹੇ ਸੀ।
ਹੂੰ ਹੂੰ ਠੀਕ ਹੈ।
ਤੇ ਸਾਡੇ ਪਿੰਡੋਂ ਜਿਹੜੇ ਕਿਸਾਨ ਆ ਉਹ ਦਸ ਦਸ ਦਿਨ ਦੇ ਵਿੱਚ ਬੈਠੇ ਹੈਗੇ ਇੱਥੇ, ਪੂਰੇ ਦਸ ਦਸ ਦਿਨਾਂ ਤੋਂ ਬੈਠੇ ਆ।
ਹੂੰ ਹੂੰ ਇਹ ਜਿਹੜਾ ਇਹ ਫਸਲ ਕਿਦਨ ਵੱਢੀ ਗਈ ਹੈ?
ਇਹ ਪਰਸੋਂ ਸ਼ਾਮ ਨੂੰ ਵੱਢੀ ਗਈ ਹੈ ਜੀ, ਤੇ ਨਾਲ ਦੀ ਨਾਲ ਹੀ ਇੱਥੇ ਦਾਣਾ ਮੰਡੀ 'ਚ ਲਿਆਏ ਇਹਨੂੰ।
ਠੀਕ ਹੈ।
ਤੇ ਇਹ ਮੰਨ ਲਓ ਜਿਹੜੀ ਦੱਸ ਰਹੇ ਆ ਵੀ ਜਿਹੜੇ ਗੋਲਡੀ ਕੇ ਮੱਕੜਾਂ ਦੇ ਆੜ੍ਹਤ ਆ ਗੋਨਿਆਣੇ ਮੰਡੀ, ਉਹਨਾਂ ਦੀ ਆੜ੍ਹਤ ਆ ਇਹ ਦੁਕਾਨ ਆ ਜਿੱਥੇ ਝੋਨਾ ਲਿਆ, ਉਹਨਾਂ ਦੀ ਲੇਬਰ ਭਰ ਰਹੀ ਸੀ।
ਹੂੰ ਠੀਕ ਹੈ।
ਉਹ ਕਹਿ ਰਹੇ ਆ ਵੀ ਜਿਹੜਾ ਉਹਨਾਂ ਦੇ ਸ਼ੈਲਰ ਤੇ ਮੁਨੀਮ ਸੀਗਾ ਵੀ ਉਹਦਾ ਝੋਨਾ ਇਹ, ਵੀ ਉਹਨੇ ਝੋਨਾ ਬੀਜਿਆ ਹੋਇਆ ਸੀ।
ਹੂੰ
ਚਲੋ ਆਪਾਂ ਮੰਨ ਲੈਂਦੇ ਆ ਵੀ ਬੀਜਿਆ ਹੋਣਾ, ਪਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਫਿਰ ਤੁਸੀਂ ਸਿੱਧਾ ਝੋਨਾ ਹੀ ਕਿਉਂ ਨਹੀਂ ਸ਼ੈਲਰ 'ਚ ਲਾਤਾ?
ਜੀ। ਹਾਂ।
ਤਾਂ ਉਹ ਕਹਿੰਦੇ ਵੀ ਸਿੱਧਾ ਐਂ ਲਾਹਿਆ ਨਹੀਂ ਜਾ ਸਕਦਾ।
ਹੂੰ
ਤੇ ਫਿਰ ਮੈਂ ਕਿਹਾ ਹੁਣ ਇੱਥੋਂ ਤੁਸੀਂ ਆਪਦੇ ਜਣੇ ਇੱਕ ਨੰਬਰ 'ਚ ਕਰਕੇ ਲਗਾਏ ਹੋ ਵੀ ਬਿਨਾਂ ਝਾਰ, ਬਿਨਾਂ ਕੋ ਕਿਸੇ ਵੀ ਕਿਸਮ ਤੋਂ ਬਿਨਾਂ, ਵੀ ਇੱਥੋਂ ਤੁਸੀਂ ਅੱਧੇ ਘੰਟੇ 'ਚ ਹੀ ਭਰ ਕੇ ਗੱਟੇ ਉਵੇਂ ਜਿਵੇਂ ਸਾਰਾ ਤੇ ਫਿਰ ਉਸੇ ਸ਼ੈਲਰ 'ਚ ਲੈ ਕੇ ਜਾਣਾ ਸੀ।
ਹੂੰ ਹੂੰ
ਫਿਰ ਇਹ ਦੋ ਨੰਬਰ ਦਾ ਕੰਮ ਹੀ ਹੋ ਗਿਆ ਜੀ।
ਹੂੰ ਮਤਲਬ ਜਿਹੜੀਆਂ ਹਾਂ
ਤੇ ਮੰਨ ਲਓ ਹੁਣ ਉਹ ਗੋਲਡੀ ਕੇ ਜਿਹੜੇ ਦੁਕਾਨ ਵਾਲੇ ਆ, ਪਹਿਲਾਂ ਵੀ ਅਸੀਂ ਹਫ਼ਤਾ ਪਹਿਲਾਂ ਤੋਂ ਹੀ ਅਸੀਂ ਇੱਥੇ ਛਾਪੇ ਮਾਰਦੇ ਆਉਣੇ ਆ। ਪਹਿਲਾਂ ਗੋਲਡੀ ਆਪਣੇ ਜਿਹੜੇ ਹੈਗੇ ਆ ਟੋਡਰ ਮੱਲ ਕੇ ਤੇ ਕਟੈਣਾ ਦੁਕਾਨਦਾਰ, ਉਹਨਾਂ ਵੱਲੋਂ ਇੱਥੇ ਰਾਜਸਥਾਨ ਦਾ ਕੋਈ ਪੈਂਤੀ ਚਾਲੀ ਕਿੱਲਿਆਂ ਦਾ ਝੋਨਾ ਜਿਹੜਾ ਉਹ ਦੋ ਨੰਬਰ 'ਚ ਸਟਾਇਆ ਸੀ, ਉਹ ਵੀ ਅਸੀਂ ਮਾਰਕੀਟ ਕਮੇਟੀ ਦੇ ਧਿਆਨ 'ਚ ਲਿਆ ਕੇ ਤੇ ਪੁਲਿਸ ਨੇ ਉਹਨੂੰ ਜ਼ਬਤ ਕੀਤਾ ਤੇ ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਕੈਂਸਲ ਹੋਏ ਆੜ੍ਹਤੀਆਂ ਦੇ।
ਜੀ ਹੂੰ ਕਿੱਥੋਂ ਉਹ ਰਾਜਸਥਾਨ ਚ ਕਿੱਥੋਂ ਆਏ ਸੀਗੇ, ਕਿਵੇਂ ਆਏ?
ਹਨੂਮਾਨਗੜ੍ਹ ਤੋਂ ਜੀ, ਹਨੂਮਾਨਗੜ੍ਹ ਤੋਂ।
ਹਨੂਮਾਨਗੜ੍ਹ ਤੋਂ। ਕਿੰਨੀਆਂ ਕਿੰਨੀਆਂ ਬੋਰੀਆਂ ਸੀਗੀਆਂ ਉਹ?
ਉਹ ਤਕਰੀਬਨ ਸੀਗਾ ਜੀ ਅਠਾਰਾਂ ਉੱਨੀ ਸੌ ਬੋਰੀ ਦੇ ਏੜ ਗੇੜ 'ਚ ਹੋ।
ਅਠਾਰਾਂ ਉੱਨੀ ਸੌ।
ਹਾਂਜੀ ਹਾਂਜੀ।
ਠੀਕ ਹੈ। ਇਹ ਜਿਹੜਾ ਸਾਰਾ ਕੰਮ ਉਦਣ ਵਾਲਾ ਜਾਂ ਆਹ ਇਹ ਰਾਤ ਨੂੰ ਹੀ ਕਿਉਂ ਕੀਤਾ ਜਾਂਦਾ, ਵੀ ਪਤਾ ਨਾ ਲੱਗੇ ਕਿਸੇ ਨੂੰ?
ਇਹ ਰਾਤ ਨੂੰ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਜੀ, ਵੀ ਹੁਣ ਦੇਖੋ ਨਹੀਂ ਪਤਾ ਹੋਣਾ, ਕਿਉਂਕਿ ਚੱਤੋ ਪੈਰ ਤਾਂ ਢੇਰੀ ਦੇ ਉੱਤੇ ਹੀ ਨਹੀਂ ਬਹਿੰਦਾ ਕਿਸਾਨ ਆਪਣੀ, ਤੇ ਰੋਟੀ ਪਾਣੀ ਵੀ ਛਕਣਾ ਹੁੰਦਾ, ਸੋ ਇੱਕ ਦੂਜੇ ਤੇ ਵਿਸ਼ਵਾਸ ਹੀ ਹੁੰਦਾ ਵੀ ਇੱਥੋਂ ਕੌਣ ਆਪਣੀ ਢੇਰੀ ਹਿਲਾਉਂਦਾ।
ਹੂੰ ਜੀ।
ਇਸ ਕਰਕੇ ਇਹਨਾਂ ਨੇ ਰਾਤ ਦਾ ਜਿਹੜਾ ਇਹ ਫਾਇਦਾ ਚੱਕਦੇ ਆ ਇਹ ਲੋਕ ਆ ਜਿਹੜੇ ਮੁਨਾਫਾਖੋਰ, ਤੇ ਇਸ ਚੀਜ਼ ਨੂੰ ਜਾਰੀ ਰੱਖਦੇ ਆ।
ਆਮ ਕਿਸਾਨਾਂ ਦੀ ਜਿਹੜੀ ਕਾਟ ਵਗੈਰਾ ਲੱਗਦੀ ਹੋਊਗੀ ਜੇਕਰ ਮੋਚਰ ਵੱਧ ਹੁੰਦਾ?
ਨਹੀਂ, ਕਾਟ ਤਾਂ ਲਾਉਂਦੇ ਹੀ ਲਾਉਂਦੇ ਆ ਜੀ ਇਹ।
ਹਾਂ
ਦੇਖੋ ਦੇਣੀ ਨਾ ਦੇਣੀ ਕਿਸੇ ਦੀ ਕਾਟ, ਅਸੀਂ ਯੂਨੀਅਨ ਨੂੰ ਕਿਹਾ ਵੀ ਆਪਾਂ ਕਾਟ ਨਹੀਂ ਦੇਣੀ, ਪਰ ਕਾਟ ਮੰਗ ਰਹੇ ਆ ਇਹ।
ਹੂੰ ਮੰਗ ਰਹੇ ਆ।
ਹਾਂਜੀ, ਮੰਨ ਲਓ ਦੇਖਾ ਦਿਖਾਈ ਆ ਜੀ, ਤਿੰਨ ਕਿੱਲੋ ਵੀ ਕਹਿੰਦੇ ਆ, ਦੋ ਵੀ ਕਹਿੰਦੇ ਆ ਕਿ ਉਹ ਤਾਂ ਲੱਗੇ ਉੱਤੇ ਲੱਗਿਆ ਭਾਅ ਦੇਖਦੇ ਆ ਇਹ ਵੀ ਆਪਾਂ ਨੂੰ ਕਿੰਨੀ ਚ ਫਾਇਦਾ ਹੈ, ਮਜਬੂਰੀ ਦੇਖਦੇ ਆ ਕਿਸਾਨ ਦੀ।
ਕਿੰਨੀ ਕਿੰਨੀ ਐਵਰੇਜ ਲੈਂਦੇ ਕਾਟ? ਹੂੰ ਹੂੰ ਮਤਲਬ ਇਹ ਕਿਸਾਨਾਂ ਦੀ ਮਜਬੂਰੀ ਦੇਖਦੇ ਤੇ ਆਪ ਜਿਹੜੇ ਲਾਹੇਬੰਦ ਫਾਇਦੇ ਆ ਉਹ ਇਦਾਂ ਖੱਟਦੇ ਨੇ।
ਹਾਂ, ਇਹਨਾਂ ਚੋਂ ਖੜਦੇ ਆ ਜੀ, ਬਿਲਕੁਲ ਜੀ।
ਹਾਂ ਹਾਂ ਜੇ ਆਪਾਂ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਜੀ ਮੰਡੀ ਵਿੱਚ?
ਅੱਠ ਦਿਨ ਹੋ ਗਏ ਮੈਨੂੰ ਬੈਠੇ ਨੂੰ।
ਅੱਠ ਦਿਨ ਹੋ ਗਏ ਆ।
ਹਾਂਜੀ।
ਕੀ ਕਾਰਨ ਆ ਅੱਠ ਦਿਨ ਤੋਂ ਕਿਉਂ ਨਹੀਂ ਫਸਲ ਭਰੀ ਤੁਹਾਡੀ?
ਦੂਜਾ ਭਰਤੇ ਉਹ ਪਿਆ ਉਵੇਂ ਹੀ ਅਖਿਆਂ ਦੇ ਗਿੱਲਾ ਹੈ।
ਗਿੱਲਾ ਹੈ। ਕਿੰਨਾ ਮੋਚਰ ਆਉਂਦਾ ਉਹਦਾ?
ਮੋਚਰ ਉਹਦਾ ਅਠਾਰਾਂ।
ਅਠਾਰਾਂ ਆਉਂਦਾ, ਉਹ ਸਤਾਰਾਂ ਵਾਲਾ ਲੈਂਦੇ ਆ।
ਹੂੰ। ਸਤਾਰਾਂ ਲੈਂਦੇ ਹਾਂ।
ਠੀਕ ਹੈ, ਤੇ ਆ ਜਿਹੜਾ ਇੱਧਰ ਪਿੱਛੇ ਆਪਣੇ ਪਿਆ, ਇਹਦਾ ਕਿੰਨਾ ਕੁ ਹੋਊ ਤੁਹਾਡੇ ਹਿਸਾਬ ਨਾਲ?
ਇਹ ਕਿਹੜਾ ਆਪਾਂ ਕੱਢਿਆ ਜਦੋਂ ਭਰਤਾ ਇਹਨਾਂ ਨੇ।
ਅੱਛਾ, ਬਿਨਾਂ ਮੋਚਰ ਕੱਢੇ।
ਇਹਦਾ ਢੇਰੀ ਕਰਾਂਗਾ ਬੋਰੀਆਂ, ਮੋਚਰ ਤੋਂ ਬਿਨਾਂ ਗਿਆ ਇਹ।
ਹੂੰ, ਇਹਦਾ ਮੋਚਰ ਕੱਢਿਆ ਹੀ ਨਹੀਂ।
ਨਾ ਨਾ।
ਹਾਂਜੀ,
ਸਿੱਧਾ ਹੀ ਭਰਿਆ ਜੀ, ਸਿੱਧਾ ਹੀ ਸਿੱਧਾ ਹੀ ਭਰਿਆ, ਸਿੱਧਾ ਹੀ ਭਰਤਾ।
ਸਿੱਧਾ ਹੀ ਭਰਤਾ। ਹਾਂ, ਅੱਛਾ, ਰਾਜਸਥਾਨ ਤੋਂ ਜਿਹੜਾ ਆਇਆ ਸੀ ਉਹਦਾ ਮਤਲਬ ਕੀ ਕਾਰਨ ਹੁੰਦਾ, ਕਿੰਨਾ ਫਾਇਦਾ ਖੱਟਦੇ ਆ ਉਹ?
ਹਾਂ, ਉਹ ਤਾਂ ਜੀ ਹਨੂੰਮਾਨਗੜ੍ਹ ਤੋਂ ਆਇਆ ਜੀ, ਪਹਿਲਾਂ ਜੈਤੋ ਲਿਆ, ਜੈਤੋ ਲਿਆ, ਉੱਥੇ ਉਹਨਾਂ ਨੂੰ ਕੋਈ ਨਫਾ ਨਹੀਂ ਦਿਸਿਆ।
ਹੂੰ ਹੂੰ
ਉੱਥੋਂ ਫਿਰ ਪਾਰਟੀ ਕਰਾ ਕੇ ਕਿਰਾਏ ਕੱਢ ਕੇ ਫਿਰ ਵੀ ਇੱਥੇ ਨਫਾ ਦੀਦਾ ਸੀ, ਤਾਂ ਲੈ ਕੇ ਆਈ ਉਹ।
ਠੀਕ ਹੈ, ਮਤਲਬ ਹਨੂਮਾਨਗੜ੍ਹ ਤੋਂ ਪਹਿਲਾਂ ਜੈਤੋ ਆਉਂਦਾ, ਫਿਰ ਇੱਥੇ ਆ ਜਾਂਦਾ ਹੈ।
ਹਾਂਜੀ, ਫਿਰ ਇੱਥੇ ਆਇਆ, ਪਹਿਲਾਂ ਉੱਥੋਂ ਆਇਆ ਟਰੱਕਾਂ 'ਤੇ, ਫਿਰ ਟਰਾਲੀਆਂ 'ਤੇ ਇੱਥੇ ਆਇਆ।
ਹਾਂ। ਹੂੰ ਹੂੰ
ਮੁਨਾਫਾ ਤਾਂ ਇਹ ਆ ਵੀਰ ਜੀ ਵੀ ਮੰਨ ਲਓ ਉੱਥੋਂ ਇਹ ਦੱਸਦੇ ਆ ਵੀ ਹਜ਼ਾਰ ਗਿਆਰਾਂ ਸੌ ਨੂੰ ਕੁਆਂਟਲ ਝੋਨਾ ਖਰੀਦਦੇ ਆ, ਕਿਉਂਕਿ ਉੱਥੇ ਐਮ ਐਸ ਪੀ ਹੈ ਨਹੀਂ ਗੀ।
ਜੀ।
ਤੇ ਤੁਸੀਂ ਸਿੱਧਾ ਹੀ ਹਿਸਾਬ ਲਾ ਲਓ ਵੀ ਜੇ ਕੁਆਂਟਲ ਦਾ ਸੌ ਦੋ ਸੌ ਰੁਪਈਆ ਇਹਨਾਂ ਨੂੰ ਜਿਹੜੀ ਹੈਗੀ ਹੈਗੀ ਟਰੈਵਲਿੰਗ ਵੀ ਪਏਗੀ ਲਿਆਉਣ ਲਿਆਉਣ ਕਰਨ ਤੇ, ਉਹਦੇ ਤੇ ਲਾ ਲਓ ਤੁਸੀਂ, ਤੇ ਦੂਜਾ ਤਾਂ ਇਹਨਾਂ ਨੂੰ ਹਜ਼ਾਰ ਬਾਰਾਂ ਸੌ ਤੇਰਾਂ ਸੌ ਰੁਪਈਆ ਕੁਆਂਟਲ ਦੇ ਹਿਸਾਬ ਨਾਲ ਬਚਦਾ ਜਦੋਂ ਇਹ ਦੋ ਨੰਬਰ 'ਚ ਇਸ ਤਰ੍ਹਾਂ ਦਾ ਝੋਨਾ ਲਿਆਉਂਦੇ ਆ।
ਹੂੰ ਖਰਚਾ ਪੈ ਗਿਆ। ਹਾਂ। ਹੂੰ ਕੁਆਂਟਲ ਮਗਰ।
ਹਾਂਜੀ, ਤੇ ਇਹ ਕੋਈ ਇਸ ਸਾਲ ਨਹੀਂ ਆਏ, ਵਾਰੀ ਕਿਸਾਨ ਯੂਨੀਅਨਾਂ ਜਿਹੜੀਆਂ ਇਹ ਇਹਨਾਂ ਨੂੰ ਫੜਦੀਆਂ ਵੀ ਆ ਤੇ ਬਹੁਤੇ ਰਹਿ ਵੀ ਜਾਂਦੇ ਆ, ਜਿਹੜੇ ਕੋਈ ਸ਼ੈਲਰਾਂ ਨਾਲ ਮਿਲੇ ਵੇ ਆ ਜਾਂ ਹੋਰ ਆ, ਉਹ ਰਹਿ ਜਾਂਦੇ ਆ ਇਸ ਤਰ੍ਹਾਂ ਮੰਨ ਲਓ, ਤੇ ਬਹੁਤੇ ਫੜੇ ਵੀ ਜਾਂਦੇ ਆ।
ਹੂੰ
ਪਰ ਅਸੀਂ ਚਾਹੁੰਦੇ ਆ ਵੀ ਸਰਕਾਰ ਵੱਲੋਂ ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ, ਕਿਉਂਕਿ ਹੁਣ ਜੇ ਤੁਸੀਂ ਦੇਖੋ ਵੀ ਸਾਡੇ ਪਿੰਡ ਦੇ ਜਿਹੜੇ ਆਹ ਇੱਥੇ ਝੋਨਾ ਸਾਡੇ ਕਾਫੀ ਜ਼ਿਆਦਾ ਦੋ ਮੰਡੀਆਂ ਸਾਡੇ, ਇੱਕ ਬਾਹਰ ਆ ਇੱਕ ਇੱਥੇ ਆ, ਦੋਨੇ ਮੰਡੀਆਂ ਫੁੱਲ ਹੋ ਗਈਆਂ।
ਜੀ ਜੀ। ਹੂੰ
ਹੁਣ ਜੇ ਤੁਸੀਂ ਦੇਖੋ ਵੀ ਬਾਹਰਲਾ ਝੋਨਾ ਇੱਥੇ ਆ ਕੇ ਵਿਕਦਾ ਜਾਂ ਰਾਜਸਥਾਨ ਦਾ ਜਾਂ ਕੋਈ ਕਿਸੇ ਵੀ ਕਿਸਮ ਦਾ ਬਾਹਰਲਾ ਝੋਨਾ, ਤਾਂ ਸਾਡੇ ਪਿੰਡ ਦਾ ਜਿਹੜਾ ਝੋਨਾ ਉਹ ਕਿੱਥੇ ਤਾਂ ਲਹੂਗਾ, ਅਸੀਂ ਕੱਚੇ ਚ ਲਾਹੀ ਬੈਠੇ ਹਾਂ।
ਹੂੰ ਹਾਂ।
ਦੂਜੀ ਗੱਲ, ਸ਼ੈਲਰਾਂ ਵਾਲਿਆਂ ਨੇ ਕਹਿ ਦੇਣਾ ਵੀ ਸਾਡਾ ਹੁਣ ਕੋਟਾ ਪੂਰਾ ਹੋ ਗਿਆ।
ਹੂੰ
ਵੀ ਅਸੀਂ ਚਾਹੁੰਦੇ ਹਾਂ ਵੀ ਸੰਬੰਧਿਤ ਇਲਾਕੇ ਦਾ ਝੋਨਾ ਹੀ ਆ ਜਿਹੜਾ ਸੰਬੰਧਿਤ ਸ਼ੈਲਰਾਂ ਦੇ ਵਿੱਚ ਜਾਵੇ, ਤੀਜੀ ਕਿਸੇ ਧਿਰ ਦਾ ਆ ਕੇ ਜੇ ਉਹਦੇ ਚਾਊ ਤੋਂ ਗੜਬੜ ਹੋ ਜੇ।
ਹੂੰ ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਕਿ ਹਨੂਮਾਨਗੜ੍ਹ ਤੋਂ ਇੱਥੇ ਆ ਜਾਂਦਾ, ਮਤਲਬ ਦੋ ਤਿੰਨ ਸੂਬੇ ਟੱਪਦਾ, ਕਿੰਨੇ ਜ਼ਿਲ੍ਹੇ ਕਿੰਨੇ ਸ਼ਹਿਰ ਟੱਪ ਕੇ ਇੱਥੇ ਆ ਜਾਂਦਾ, ਕੋਈ ਚੈਕਿੰਗ ਵਗੈਰਾ ਨਹੀਂ ਹੁੰਦੀ ਰਸਤੇ 'ਚ?
ਹਾਂਜੀ ਹਾਂਜੀ ਹਾਂਜੀ। ਇਹਨਾਂ ਦਾ ਦੇਖੋ ਜੀ, ਜਿਹੜੇ ਇਹ ਵੱਡੇ ਬੰਦੇ ਹੁੰਦੇ ਆ ਮੁਨਾਫਾਖੋਰ, ਇਹ ਤਾਂ ਆਪਾਂ ਨੂੰ ਲੱਗਦਾ ਆਪਾਂ ਨੂੰ ਪੁਲਿਸ ਫੜਦੀ ਆ, ਇਹਨਾਂ ਨਾਲ ਸਾਰਾ ਜਿਹੜਾ ਪ੍ਰਸ਼ਾਸਨ ਹੈ ਉਹ ਘਿਓ ਖਿਚੜੀ ਹੋਇਆ ਵਾ ਹੁੰਦਾ, ਸਾਰਿਆਂ ਦਾ ਮੰਨ ਲਓ ਪੈਸੇ ਜਾਂਦੇ ਆ ਹੇਠਾਂ ਤੋਂ ਉੱਪਰ ਤੱਕ।
ਹੂੰ
ਸੋ ਸਾਰੇ ਹੀ ਇਹ ਜਿਹੜੇ ਰਲ ਕੇ ਜਿਹੜਾ ਸਾਰਾ ਵਰਤਾਰਾ ਵੱਡੇ ਪੱਧਰ ਤੇ ਸਿਰਜਦੇ ਆ ਆਏ ਸਾਲ, ਤੇ ਮੁਨਾਫਾਖੋਰੀ ਦੇ ਚੱਕਰ 'ਚ ਆ ਜਿਹੜਾ ਉਹ ਜਨਤਾ ਨੂੰ ਠੱਗ ਬਣਾ ਕੇ ਤੇ ਦੋ ਨੰਬਰ ਦਾ ਕੰਮ ਕਰਦੇ ਆ।
ਹੂੰ ਕਿੰਨੇ ਆ ਜਿਹੜੇ ਝੋਨੇ ਦੇ ਕਿੰਨੇ ਗੱਟੇ ਭਰ ਲਏ ਸੀ ਉਹਨਾਂ ਨੇ ਹੁਣ ਤੱਕ?
ਇਹਦੇ ਤਕਰੀਬਨ ਅੱਸੀ ਪਚਾਸੀ ਗੱਟੇ ਭਰ ਲਏ ਸੀਗੇ ਜੀ।
ਠੀਕ ਹੈ
ਹਾਂਜੀ, ਤੇ ਉਹ ਦੂਜੀ ਢੇਰੀ ਤੋਂ ਹਜੇ ਲੱਗੇ ਹੋਏ ਸੀ।
ਜੀ। ਅੱਛਾ, ਜੇ ਜਦੋਂ ਤੁਸੀਂ ਖਾਲੀ ਕਰਵਾਏ ਉਹ ਮੰਨ ਗਏ ਸੀ ਸਾਰਾ ਕੁਝ?
ਹਾਂਜੀ ਹਾਂਜੀ। ਉਹ ਜਦੋਂ ਆਇਆ ਬਾਅਦ ਦੇ ਵਿੱਚ ਇੱਥੇ, ਉਹ ਮਨੀਮ ਦਾ ਜਿਹੜੇ ਦਾ ਝੋਨਾ ਦੱਸਦੇ ਆ, ਉਹ ਕਹਿੰਦਾ ਵੀ ਹਾਂ ਵੀਰੇ ਮੇਰਾ ਇਹ, ਕਹਿੰਦਾ। ਮੈਂ ਕਿਹਾ ਵੀ ਮੋਇਸਚਰ ਇਹਦਾ ਕਿਹਨੇ ਕੱਢਿਆ?
ਹਾਂ।
ਕਹਿੰਦਾ ਮੈਂ ਹੀ ਕੱਢਿਆ। ਮੈਂ ਕਿਹਾ ਵੀ ਤੁਸੀਂ ਤਾਂ ਤੁਹਾਡਾ ਤਾਂ ਸ਼ੈਲਰ ਆ, ਤੁਸੀਂ ਤਾਂ ਆਪ ਮੋਇਸਚਰ ਹੱਥ ਨਹੀਂ ਕਾਹਦਾ ਕੱਢ ਲਿਆ ਇਹਦੇ ਨਾਲ?
ਹੂੰ
ਤੇ ਉਹਨੂੰ ਉਹ ਉਹਨੂੰ ਅਸੀਂ ਇਹ ਵੀ ਮਨਾਇਆ ਵੀ ਤੂੰ ਦੱਸ ਦੇ ਵੀ ਭਾਈ ਚੋਰ ਆ, ਕਹਿੰਦਾ ਹਾਂ ਵੀ ਮੈਂ ਚੋਰ ਆ, ਇੰਨੇ ਬੰਦੇ ਖੜੇ ਸੀ।
ਹੂੰ
ਕਹਿੰਦਾ ਵੀ ਠੀਕ ਆ ਤੇ ਮੈਂ ਤਾਂ ਗਰੀਬ ਆ। ਮੈਂ ਕਿਹਾ ਵੀ ਗੱਲ ਗਰੀਬ ਦੀ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਤੂੰ ਵੇਚ ਲੈਂਦਾ, ਇੱਥੇ ਕੋਈ ਥਾਂ ਨਹੀਂ ਥੱਕਦਾ ਸੀ ਵੇਚ ਲੈਂਦਾ, ਪਰ ਇੱਕ ਪਾਸੇ ਲੋਕ ਪੰਦਰਾਂ ਦਸਾਂ ਦਸਾਂ ਦਿਨਾਂ ਤੋਂ ਬੈਠੇ ਆ, ਇੱਕ ਪਾਸੇ ਤੂੰ ਘੰਟੇ ਚ ਆ ਕੇ ਉਹ ਵੀ ਦੋ ਨੰਬਰ ਦੇ ਵਿੱਚ, ਕੋਈ ਝਾਰ ਨਹੀਂ ਕੋਈ ਬੋਲੀ ਨਹੀਂ ਵੀ ਇਸ ਤਰ੍ਹਾਂ ਭਰ ਰਿਹਾ, ਤੇ ਉਹ ਫਿਰ ਪਾਸੇ ਵਾਲੇ ਕਿਸਾਨ ਤਾਂ ਇਸ ਗੱਲੋਂ ਦੁਖੀ ਹੁੰਦੀ ਆ ਜੀ।
ਹੂੰ ਜੀ ਹੂੰ ਜਿਹੜਾ ਰਾਜਸਥਾਨ ਵਾਲਾ ਝੋਨਾ ਸੀਗਾ, ਉਹਨਾਂ ਉੱਤੇ ਕਾਰਵਾਈ ਕਰਵਾਈ ਗਈ ਤੁਹਾਡੇ ਪਰਿਵਾਰ?
ਆਹ ਗੱਲ ਆ ਜੀ। ਹਾਂਜੀ ਹਾਂਜੀ, ਉਹਦੇ ਤੇ ਆਪਣੇ ਇੱਕ ਤਾਂ ਜੀ ਦੁਕਾਨ ਸੀਗੀ ਟੋਡਰ ਮੱਲ ਕੇ ਮਸ਼ਹੂਰ ਆੜਤੀਏ ਆ, ਕਮਿਸ਼ਨ ਏਜੰਟ ਆ ਇੱਥੇ ਗੋਨਿਆਣੇ ਮੰਡੀ, ਇੱਕ ਟੈਣਾ ਟੈਣਾ ਕਰਕੇ ਬਾਣੀਆਂ, ਉਹਦਾ ਨਾਂ ਟੈਣਾ, ਉਹਨਾਂ ਦੀ ਦੋਨਾਂ ਦੀ ਫਰਮ ਤੋਂ ਝੋਨਾ ਇੱਥੇ ਲਿਆ ਸੀ।
ਜੀ। ਹੂੰ
ਉਹ ਵੀ ਅਸੀਂ ਰਾਤ ਨੂੰ ਹੀ ਛਾਪਾ ਮਾਰਿਆ ਤੇ ਉਹਦਾ ਮਾਲਕ ਉਹਨਾਂ ਨੇ ਹੋਰ ਕਿਸੇ ਨੂੰ ਬਣਾਇਆ ਹੋਇਆ ਸੀ।
ਠੀਕ ਹੈ
ਜਦੋਂ ਅਸੀਂ ਉਹਨੂੰ ਮਾਲਕ ਦੇ ਪੈਰ ਕੱਢ ਲਏ ਵੀ ਤੇਰਾ ਇਹ ਨਹੀਂ ਝੋਨਾ, ਤੜਕੇ ਉਹ ਆਇਆ ਵੀ ਇੱਥੇ ਵੀ ਮੇਰਾ ਹੀ ਆ, ਪਰ ਅਖੀਰ ਤੇ ਉਹਨੂੰ ਮੰਨਣਾ ਪੈ ਗਿਆ ਵੀ ਮੇਰਾ ਇਹ ਝੋਨਾ ਨਹੀਂ।
ਜੀ।
ਤੇ ਅਸੀਂ ਉਹ ਡਰਾਈਵਰ ਵੀ ਪੇਸ਼ ਕਰਤੇ ਜਿਹੜਾ ਨੇ ਕਿਹਾ ਵੀ ਹਾਂ ਇਹ ਝੋਨਾ ਅਸੀਂ ਹਨੂਮਾਨਗੜ੍ਹ ਤੋਂ ਲੈ ਕੇ ਜੰਡਾਂ ਵਾਲੇ ਦੀ ਮੰਡੀ 'ਚ ਲਾਇਆ।
ਠੀਕ ਹੈ।
ਫਿਰ ਤਾਂ ਕੋਈ ਗੱਲ ਹੀ ਪਿੱਛੇ ਨਹੀਂ ਰਹਿ ਗਈ ਜੀ, ਜਦੋਂ ਡਰਾਈਵਰ ਪੇਸ਼ ਹੋ ਗਏ।
ਹਾਂ, ਬਿਲਕੁਲ।
ਇਸ ਤਰ੍ਹਾਂ ਹੁੰਦਾ ਜੀ ਸਰ।
ਅੱਛਾ, ਇਸ ਬਾਬਤ ਕੋਈ ਮੰਡੀ ਦੇ ਵਿੱਚ ਵੈਸੇ ਕੋਈ ਚੈਕਿੰਗ ਵਗੈਰਾ ਚੱਲਦੀ ਹੈ ਆਮ ਨੇ? ਕਿਉਂਕਿ ਤੁਸੀਂ ਤਾਂ ਛਾਪੇ ਮਾਰ ਰਹੇ ਹੋ, ਪਰ ਸਰਕਾਰ ਵੱਲੋਂ ਕੋਈ ਹੁੰਦੀ ਹੈ ਚੈਕਿੰਗ ਇੱਥੇ ਕੋਈ?
ਹਾਂਜੀ ਹਾਂਜੀ। ਨਹੀਂ, ਮੇਰੇ ਖਿਆਲ 'ਚ ਚੈਕਿੰਗ ਵਗੈਰਾ ਦੀ ਤਾਂ ਕੋਈ ਹੈ ਨਹੀਂ ਇੱਥੇ, ਕਿਤੇ ਨਹੀਂ ਕੋਈ ਵੀ ਆਇਆ ਅਸੀਂ ਦੇਖਿਆ ਹੋਵੇ, ਕਿਉਂਕਿ ਅਸੀਂ ਜਥੇਬੰਦੀ ਵੱਲੋਂ ਵੀ ਗੇੜੇ ਮਾਰਦੇ ਹੀ ਰਹਿੰਦੇ ਹਾਂ ਵੀ ਕੋਈ ਪਰੇਸ਼ਾਨੀ ਨਾ ਆਵੇ ਕਿਸਾਨ ਵੀਰਾਂ ਨੂੰ, ਤੇ ਉਸ ਤਰ੍ਹਾਂ ਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਕੋਈ ਚੈਕਿੰਗ ਜਾਂ ਕੋਈ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ।
ਜੀ। ਹੂੰ ਜਿਹੜਾ ਪਰ ਰਾਜਸਥਾਨ ਤੋਂ ਝੋਨਾ ਸ਼ੈਲਰਾਂ 'ਚ ਆਉਂਦਾ, ਕੀ ਲੱਗਦਾ ਫਿਰ ਸਰਕਾਰ ਦਾ ਵੀ ਹਿੱਸਾ ਹੋਊਗਾ ਉਹਦੇ ਵਿੱਚ?
ਦੇਖੋ ਜੀ, ਕੀ ਕਹਿ ਸਕਦੇ ਆ, ਇਹ ਤਾਂ ਸਾਰੇ ਰਲ ਮਿਲ ਕੇ ਕਿੱਥੋਂ ਤਾਈਂ ਜਾਂਦਾ। ਆਪਾਂ ਕਿੰਨੇ ਵਾਰੀ ਅਖਬਾਰਾਂ 'ਚ ਖਬਰਾਂ ਆਉਂਦੀਆਂ ਹੀ ਆ ਵੀ ਸੰਬੰਧਿਤ ਕਿਸੇ ਮੰਤਰੀ ਦਾ ਹੱਥ ਸੀ, ਕਿਉਂਕਿ ਜਿਹੜਾ ਇਹ ਘਪਲਾ ਇਹ ਵੱਡੇ ਪੱਧਰ ਤੇ ਆ, ਇਹ ਕੋਈ ਛੋਟਾ ਨਹੀਂ ਹੈਗਾ, ਵੱਡੇ ਪੱਧਰ ਤੇ ਆ।
ਹੂੰ ਹੂੰ
ਤੋ ਓਬਵੀਅਸਲੀ ਆ ਵੀ ਇਹ ਮੰਨ ਲਓ ਹੋ ਸਕਦਾ ਵੀ ਹੋ ਵੀ ਉਹਨਾਂ ਦਾ ਵੀ ਹੱਥ ਮੰਨ ਲਓ ਕੀ ਨਹੀਂ।
ਹੂੰ ਕਿਉਂਕਿ ਤੁਹਾਡਾ ਇੱਕ ਪਿੰਡ ਹੈ, ਜੇ ਪਿੰਡ ਦੇ ਵਿੱਚ ਇੰਨਾ ਇੰਨਾ ਝੋਨਾ ਆ ਸਕਦਾ ਤੇ ਵੱਡੀਆਂ ਮੰਡੀਆਂ ਵਿੱਚ ਤਾਂ ਕਾਫੀ ਆਉਂਦਾ ਹੋਣਾ।
ਬਿਲ ਬਿਲਕੁਲ ਜੀ ਬਿਲਕੁਲ, ਸਾਰੀ ਜਗ੍ਹਾ 'ਤੇ ਹੀ ਆਉਂਦਾ। ਹੁਣ ਵੀ ਸਾਨੂੰ ਅੱਜ ਵੀ ਕਿਸੇ ਨੇ ਦੱਸਿਆ ਵੀ ਝੋਨਾ ਰਾਤ ਦੱਸਿਆ ਵੀ ਆਪਣੀ ਮੰਡੀ 'ਚ ਹੋਰ ਵੀ ਪਿਆ। ਹਾਂ, ਉਹਦਾ ਅਸੀਂ ਪਤਾ ਸਤਾ ਕੀਤਾ, ਪਰ ਜਾਂ ਤਾਂ ਉਹ ਚੱਕ ਕੇ ਲੈ ਗਏ ਕਿਸੇ ਕਾਰਨ, ਰਾਤ ਰੂਤ ਹੀ ਲੈ ਗਏ ਚੱਕ ਕੇ, ਪਰ ਉਹ ਸਾਨੂੰ ਨਹੀਂ ਦਿਸਿਆ ਕਿਤੇ।
ਹੋਰ ਵੀ ਪਿਆ। ਹੂੰ ਹੂੰ ਜੀ। ਤਾਂ ਆਹ ਝੋਨਾ ਤੁਹਾਨੂੰ ਦਿਖਾ ਦਿੰਨੇ ਆ। ਬਾਪੂ ਜੀ, ਕੀ ਮਤਲਬ ਕੀ ਕੁਝ ਇਹਦੇ ਵਿੱਚ ਨੁਕਸ ਹੈ, ਕੀ ਕੀ ਚੱਕਰ ਆ ਦੱਸੋ?
ਹਰਾ ਵੀ ਆ, ਗਿੱਲਾ ਤੇ ਝਾੜ ਵੀ ਨਹੀਂ ਲੱਗਿਆ।
ਹਾਂ, ਝਾੜ ਵੀ ਨਹੀਂ ਲੱਗਿਆ।
ਹਾਂ, ਆਵੇ ਡੱਕੇ ਆ, ਬੋਲੀ ਵੀ ਨਹੀਂ ਲੱਗੀ, ਬੋਲੀ ਵੀ ਨਹੀਂ ਲੱਗੀ, ਫੇਰ ਵੀ ਭਰ ਕੇ ਲਿਜਾ ਰਹੇ।
ਹੂੰ ਬੋਲੀ ਵੀ ਨਹੀਂ ਲੱਗੀ, ਫਿਰ ਵੀ ਭਰ ਕੇ ਲਿਜਾ ਰਹੇ ਸੀਗੇ। ਹਾਂ, ਇਹ ਹੂੰ ਹੂੰ
ਹੂੰ ਆਹ ਦਿਸੀ ਜਾਂਦਾ ਤੁਹਾਨੂੰ ਸਾਹਮਣੇ ਆ, ਹਰੇ ਦਾਣਿਆਂ ਉਵੇਂ ਜਿੱਕਰੀ ਆ, ਵੱਡੇ ਬੰਦਿਆਂ ਦੇ ਐਂ ਕੰਮ ਚੱਲਦੇ ਆ ਬਾਈ ਜੀ, ਤੁਹਾਨੂੰ ਪਤਾ ਹੀ ਹੈ।
ਹੂੰ
ਜਿਹੜੇ ਇੱਕ ਮਿੰਟ ਮੈਂ ਗੱਲ ਕਰਨੀ ਚਾਹਣਾ ਜੀ ਵੀ ਰਲੇ ਹੋਇਆਂ ਦਾ ਤਾਂ ਇਹਨਾਂ ਦਾ ਐਂ ਪਤਾ ਲੱਗ ਜਾਂਦਾ। ਇਹ ਕਹਿ ਰਹੇ ਆ ਗੋਲਡੀ ਜਿਹੜੇ ਮੱਕੜ ਕੇ ਆ, ਮੇਰੀ ਗੱਲ ਹੋਈ ਸੀ ਵੀ ਸਾਡੇ ਮਨੀਮ ਦਾ ਝੋਨਾ ਹੈ, ਤੇ ਸਾਡੇ ਮਨੀਮ ਨੇ ਅਸੀਂ ਨਹੀਂ ਪਤਾ ਸਾਨੂੰ ਵੀ ਕੀ ਕੀਤਾ, ਕਿੱਥੇ ਉਹਨੇ ਲਿਜਾਣਾ ਸੀ, ਅਸੀਂ ਤਾਂ ਆਪਦੇ ਸੈਲਰ 'ਚ ਨਹੀਂ ਸੀ ਸਟਾਉਣਾ। ਜਾਣੀ ਉਹਨਾਂ ਨੇ ਆਪਣੇ ਆਪ ਤੋਂ ਪੱਲਾ ਝਾੜ ਲਿਆ ਤੇ ਆਪਦੇ ਮਨੀਮ ਤੇ ਸਿੱਟਤੀ ਗੱਲ ਵੀ ਉਹ ਤਾਂ ਦੇਖੋ ਜੀ ਸਾਨੂੰ ਅਸੀਂ ਆਹ ਗੱਲ 'ਚ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਸੋਡੇ ਸੋਡੇ ਸ਼ੈਲਰ 'ਚ ਮਨੀਮ ਆ ਉਹ, ਤੇ ਤੁਸੀਂ ਇਹ ਝੋਨਾ ਸੋਡੇ ਹੀ ਸ਼ੈਲਰ 'ਚ ਜਾਣਾ ਸੀ, ਵੀ ਅਸੀਂ ਉਸੇ ਤੋਂ ਹੀ ਪੁੱਛ ਲਿਆ ਮਨੀਮ ਤੋਂ।
ਜੀ।
ਤੇ ਮੰਨ ਲਓ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹਦੇ 'ਚ ਸਾਡਾ ਹਿੱਸਾ ਹੀ ਨਹੀਂਗਾ, ਜਦੋਂ ਤੁਹਾਡੀ ਲੇਬਰ ਭਰੀ ਜਾਂਦੀ ਆ, ਤੁਹਾਨੂੰ ਪਤਾ ਨਹੀਂ ਵੀ ਸਾਡੀ ਲੇਬਰ ਕੀ ਕੰਮ ਕਰੀ ਜਾਂਦੀ ਆ।
ਹੂੰ ਹਾਂ
ਸੋ ਇਸ ਕਰਕੇ ਉਹ ਆਪ ਨਿਕਲ ਰਹੇ ਸੀ ਇਸ ਗੱਲ ਚੋਂ ਤੇ ਉਹ ਕਹਿ ਰਹੇ ਸੀ ਵੀ ਜੇ ਮੁਨਸ਼ੀ ਨਹੀਂ ਕਰਿਆ ਜੋ ਕੁਝ ਕਰਿਆ।
ਹੂੰ
ਤੋ ਅਸੀਂ ਤਾਂ ਕਹਿੰਦੇ ਸੀ ਵੀ ਚਲੋ ਵੀ ਉਹਦੇ ਗਰੀਬ ਬੰਦਾ ਸੀ, ਕਿਹਾ ਵੀ ਊਂ ਭਰ ਲੈਂਦਾ ਇੱਥੇ ਵੀ, ਪਰ ਜਿਹੜੇ ਆਸੇ-ਪਾਸੇ ਵਾਲੇ ਕਿਸਾਨ ਆ ਉਹ ਦੇਖੋ ਕਿੰਨੇ ਕੁ ਅਮੀਰ ਆ ਜੀ, ਉਹਨਾਂ ਨੂੰ ਵੀ ਇਹ ਆ ਵੀ ਅਸੀਂ ਵੀ ਛੇਤੀ ਘਰਾਂ ਨੂੰ ਜਾਗੇ ਤੋਲ ਕੇ।
ਹੂੰ ਉਹ ਰੁਲੀ ਜਾਂਦੇ ਇੱਥੇ, ਦੀਵਾਲੀ ਇੱਥੇ ਹੀ ਲੰਘੀ ਹੋਣੀ ਉਹਨਾਂ ਦੀ।
ਹਾਂ, ਉਹ ਰੁਲੀ ਜਾਂਦੇ ਆ ਜੀ। ਇੱਥੇ ਹੀ ਲੰਘੀ ਆ ਜੀ ਸਾਰਿਆਂ ਦੀ ਦੀਵਾਲੀ।
ਅੱਛਾ, ਇਹਦੇ ਨਾਲ ਫਾਇਦਾ ਕੀ ਹੋਊਗਾ ਉਹਨਾਂ ਨੂੰ? ਮੰਨ ਲਓ ਐਂ ਭਰਨ ਦੇ ਨਾਲ ਕੀ ਉਹਨਾਂ ਨੂੰ ਫਾਇਦਾ ਹੋਣਾ ਸੀਗਾ?
ਫਾਇਦਾ ਤਾਂ ਇਹਦਾ ਇਹ ਆ ਜੀ, ਪਹਿਲਾਂ ਅਸੀਂ ਵੀ ਸ਼ੈਲਰ ਇਹ ਲੈਂਦੇ ਸੀ ਅੱਜ ਤੋਂ ਦੋ ਚਾਰ ਸਾਲ ਪਹਿਲਾਂ, ਵੱਡੇ ਪੱਧਰ ਤੇ ਖੇਤ ਦੇ ਵਿੱਚੋਂ ਕਟਾਈ ਕਰਨ ਤੋਂ ਬਾਅਦ ਸਿੱਧਾ ਝੋਨਾ ਸ਼ੈਲਰ ਵਾਲੇ ਲਵਾ ਲੈਂਦੇ ਸੀ।
ਜੀ ਹੂੰ
ਉਹ ਉਦੋਂ ਲੈਂਦੇ ਸੀ ਕਾਟ ਵੱਡੇ ਪੱਧਰ ਤੇ, ਦੇਖਦੇ ਸੀ ਵੀ ਝੋਨਾ ਕਿੰਨਾ ਜ਼ਿਆਦਾ ਗਿੱਲਾ ਜਾਂ ਕਿੰਨਾ ਸੁੱਕਾ, ਉਸ ਹਿਸਾਬ ਨਾਲ ਛੇ ਕਿੱਲੋ, ਸੱਤ ਕਿੱਲੋ, ਦਸ ਕਿੱਲੋ ਤੱਕ ਵੀ ਕਾਟ ਲੈ ਜਾਂਦੇ ਸੀ।
ਜੀ, ਠੀਕ ਹੈ।
ਪਰ ਫਿਰ ਵੀ ਉਹ ਝੋਨਾ ਜਦੋਂ ਸਿੱਧਾ ਵੱਢ ਕੇ ਲਿਆਂਦਾ ਜਾਂਦਾ ਸੀ ਤਾਂ ਉਹਦੇ 'ਚ ਨਮੀ ਵੀ ਬਹੁਤ ਹੁੰਦੀ ਸੀ ਤੇ ਉਹ ਭਾਰਾ ਹੁੰਦਾ ਸੀ ਨਮੀ ਕਾਰਨ, ਤੇ ਬਾਕੀ ਉਹਦੇ 'ਚ ਜਿਹੜਾ ਫੂਸ ਪਰਾਲ ਆ ਸਾਰਾ, ਉਹ ਕਹਿਣ ਦਾ ਮਤਲਬ ਜਿਹੜਾ ਝਾੜ ਨਿਕਲਦਾ ਜਦੋਂ ਅਸੀਂ ਝਾੜਦੇ ਹਾਂ, ਉਹ ਸਾਰਾ ਕੁਝ ਸਿੱਧਾ ਵਿੱਚ ਹੀ ਜਾਂਦਾ ਸੀ ਜੀ।
ਹੂੰ
ਸੋ ਕਿਸਾਨ ਦਾ ਵੀ ਉਹਦੇ 'ਚ ਫਾਇਦਾ ਹੋ ਜਾਂਦਾ ਸੀ। ਕਈ ਵਾਰੀ ਤਾਂ ਜੇ ਕਿਸੇ ਦਾ ਸੱਤਰ ਮਣ ਝੋਨਾ ਦਾ ਪਝੱਤਰ ਅੱਸੀ ਵੀ ਨਿਕਲ ਆਉਂਦਾ ਸੀ, ਕਿਉਂਕਿ ਉਹ ਗਿੱਲਾ ਹੋਇਆ ਹੁੰਦਾ ਸੀ ਝੋਨਾ, ਤੁਰਤ ਪੈਰ ਵੱਢਿਆ।
ਹੂੰ ਬਿਲਕੁਲ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂ, thank you ਜੀ, ਤੁਸੀਂ ਆਏ ਇੱਥੇ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।